ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਇੱਕ ਪਸ਼ੂ ਨੂੰ ਕਿੰਨੀ ਤੂੜੀ ਆ ਜਿਹੜੀ ਆਪਾਂ ਨੂੰ ਪਾਉਣੀ ਚਾਹੀਦੀ ਆ, ਵੀ ਜੇ ਆਪਾਂ ਜ਼ਿਆਦਾ ਤੂੜੀ ਪਾਵਾਂਗੇ ਤਾਂ ਆਪਾਂ ਨੂੰ ਉਹਦੇ ਕੀ ਨੁਕਸਾਨ ਆ ਜੋ ਦੇਖਣ ਨੂੰ ਮਿਲ ਸਕਦੇ ਨੇ। ਤੂੜੀ 'ਚ ਵੀਰੇ ਇੱਕ ਤਾਂ ਟੋਟਲੀ ਡਰਾਈ ਮੈਟਰ ਹੁੰਦਾ, ਵੀ ਮਤਲਬ ਫਾਈਬਰ ਦਾ ਸੋਰਸ ਹੁੰਦੀ ਆ ਤੂੜੀ, ਪ੍ਰੋਪਰ ਡਰਾਈ ਮੈਟਰ ਹੁੰਦਾ, ਹੋਰ ਕੋਈ ਤੱਤ ਇਹ 'ਚ ਨਹੀਂ ਹੁੰਦਾ ਤੂੜੀ 'ਚ। ਆਪਾਂ ਮੱਝਾਂ ਦੀ ਗੱਲ ਕਰੀਏ, ਤੂੜੀ ਦੀ ਵੀ ਗੱਲ ਆ ਤੇ ਮੱਝਾਂ ਨੂੰ ਵੈਸੇ ਵੀ ਉਹ ਘੱਟ ਖਾਂਦੀਆਂ ਨੇ ਜ਼ਿਆਦਾਤਰ ਵੈੜੀਆਂ ਦੇ ਮੁਕਾਬਲੇ। ਉਹਨਾਂ ਦਾ ਇਨਟੇਕ ਆ ਜਿਹੜਾ ਲਿਮਟਿਡ ਜਿਹਾ ਹੁੰਦਾ, ਉਹ ਜ਼ਿਆਦਾ ਰੈਸਟ ਭਾਲਦੀਆਂ ਨੇ। ਕਿਸੇ ਵੀਰਾਂ ਦੇ ਗਾਵਾਂ ਵੀ ਰੱਖੀਆਂ ਹੁੰਦੀਆਂ ਨੇ, ਮੱਝਾਂ ਵੀ, ਪਤਾ ਹੀ ਆ ਵੀ ਗਾਂ ਨੇ ਤਾਂ ਤੁਸੀਂ ਲਾ ਲਓ ਦਿਨ 'ਚ ਕਿੰਨੀ ਵਾਰ ਗੋਹਾ ਕਰਨਾ। ਜਿਹੜੀ ਮੱਝ ਆ ਉਹ ਵੀ ਮਤਲਬ 5 ਤੋਂ 7 ਵਾਰ ਇਹ ਗੋਹਾ ਕਰਦੀ ਆ, ਕਿਉਂਕਿ ਉਹਦੀ ਖਾਣ ਦੀ ਕਪੈਸਿਟੀ ਹੈ ਜਿਹੜੀ ਗਾਵਾਂ ਦੇ ਮੁਕਾਬਲੇ ਬਹੁਤ ਘੱਟ ਹੁੰਦੀ ਆ। ਬਿਮਾਰੀ ਦੀ ਵੀ ਗੱਲ ਕਰੀਏ ਤਾਂ ਇਹਨਾਂ 'ਚ ਬਹੁਤ ਘੱਟ ਬਿਮਾਰੀ ਦੇਖਣ ਨੂੰ ਮਿਲਦੀ ਆ, ਇਹਨਾਂ ਦੀ ਘੱਟ ਸਾਂਭ ਸੰਭਾਲ ਹੁੰਦੀ ਆ ਜ਼ਿਆਦਾ ਜੇ ਆਪਾਂ ਵੈੜੀਆਂ ਦੇ ਮੁਕਾਬਲੇ ਗੱਲ ਕਰੀਏ, ਕਿਉਂਕਿ ਜਿਹੜੀਆਂ ਗਾਵਾਂ ਨੇ ਵੀਰੇ ਇੱਕ ਸੈਂਸਿਟਿਵ ਨੇ, ਇਹਨਾਂ ਦਾ ਯਾਨੀ ਕਿ ਜੇ ਤੁਸੀਂ ਮਾੜਾ ਜਿਹਾ ਵੀ ਧਿਆਨ ਪਰੇ ਹਟਾਤਾ ਤਾਂ ਵੀ ਮਤਲਬ ਕੋਈ ਨਾ ਕੋਈ ਪ੍ਰੋਬਲਮ ਇਹਨਾਂ ਨੂੰ ਆ ਜਾਣੀ ਹੁੰਦੀ ਆ। ਅੱਜ ਦੀ ਵੀਡੀਓ 'ਚ ਆਪਾਂ ਨੇ ਮੇਨ ਇਹੀ ਗੱਲ ਕਰਨੀ ਆ ਵੀ ਇੱਕ ਗਾਂ ਨੂੰ ਕਿੰਨੇ ਕਿਲੋ ਤੱਕ ਤੁਸੀਂ ਤੂੜੀ ਆ ਜਿਹੜੀ ਉਹ ਖਵਾ ਸਕਦੇ ਹੋ। ਕੀ ਤੁਹਾਨੂੰ ਵੀ ਆਪਾਂ ਨੇ ਦੱਸਿਆ ਵੀ ਤੂੜੀ ਆ ਜਿਹੜਾ ਫਾਈਬਰ ਦਾ ਸੋਰਸ ਆ, ਡਰਾਈ ਮੈਟਰ ਹੁੰਦਾ ਇਹ 'ਚ ਪ੍ਰੋਪਰ, ਹੋਰ ਕੋਈ ਤੱਤ ਨਹੀਂ ਹੁੰਦਾ। ਕਈ ਵਾਰ ਹੁਣ ਆਪਾਂ ਦੇਖਦੇ ਹਾਂ ਵੀ ਕਈ ਆਪਾਂ ਪਿੰਡਾਂ 'ਚ ਵੀ ਦੇਖਦੇ ਹਾਂ ਜਿਨ੍ਹਾਂ ਦੇ ਘਰੇ ਪਸ਼ੂ ਬੰਨ੍ਹ ਕੇ ਰੱਖੇ ਹੁੰਦੇ ਨੇ, ਚੱਲ ਨਾਰਮਲ ਵੀ ਹੁੰਦੇ ਨੇ, ਉਹ ਜਦੋਂ ਸੰਨੀ ਕਰਦੇ ਆ, ਆਪਾਂ ਵੀ ਸੰਨੀ ਕਰਦੇ, ਜਿਵੇਂ ਉਹ ਸੰਨੀ ਕਰਦੇ ਆ, ਉਹ ਤੂੜੀ ਨੂੰ ਇੱਕ ਤਾਂ ਜ਼ਿਆਦਾ ਗਿੱਲਾ ਕਰ ਲੈਂਦੇ ਨੇ, ਠੀਕ ਆ, ਤੇ ਇੱਕ ਦਾਣਾ ਉੱਤਰ ਆ ਕੇ ਬਸ ਹੱਥ ਜਿਹਾ ਮਾਰ ਦਿੰਦੇ ਨੇ ਵੀ ਉਹ ਪ੍ਰੋਪਰ ਮਿਕਸ ਨਹੀਂ ਹੁੰਦਾ ਹੈਗਾ। ਤੂੜੀ ਯਾਰ ਦਾਣਾ ਜਿਹੜਾ ਉਹ ਪ੍ਰੋਪਰ ਮਿਕਸ ਨਹੀਂ ਹੁੰਦਾ, ਉਹਦੇ ਕਰਕੇ ਹੀ ਗਾਵਾਂ ਨੂੰ ਪ੍ਰੋਬਲਮ ਵੀ ਆਉਂਦੀ ਆ, ਖਾਣਾ ਵੀ ਛੱਡ ਦਿੰਦੀਆਂ ਨੇ, ਕਿਉਂਕਿ ਉਹ ਭਾਰੀ ਚੀਜ਼ ਹੋ ਜਾਂਦੀ ਹੈ, ਇੱਕ ਪ੍ਰੋਪਰ ਮਿਕਸ ਨਹੀਂ ਕਰੀ ਹੁੰਦੀ। ਕਿੱਥੇ ਆਪਾਂ ਪ੍ਰੋਪਰ ਮਿਕਸ ਕਰ ਲੈਣੀ ਆ, ਉਹਦੇ ਨਾਲ ਤੂੜੀ ਦੇ ਨਾਲ ਨਾਲ ਉਹਦੇ ਅੰਦਰ ਦਾਣਾ ਵੀ ਜਾਣਾ, ਠੀਕ ਆ ਨਾ। ਤਾਂ ਹੀ ਕਈ ਵੀਰ ਕਹਿੰਦੇ ਨੇ ਸਾਡੀ ਫੈਂਟ ਘੱਟ ਆਉਂਦੀ ਆ। ਤੁਸੀਂ ਇਹ ਤਜਰਬਾ ਪਹਿਲਾਂ ਵੀ ਮੈਂ ਤੁਹਾਨੂੰ ਵੀਡੀਓ 'ਚ ਦੱਸਿਆ ਹੋਇਆ ਵੀ ਕਰਕੇ ਦੇਖ ਲਿਓ। ਤੁਸੀਂ ਫੀਡ ਪਾਉਂਦੇ ਹੋ ਜਿਹੜੀ, ਚਾਹੇ ਹਰੇ 'ਚ ਰਲਾਉਂਦੇ ਹੋ ਚਾਹੇ ਤੂੜੀ 'ਚ, ਜਦੋਂ ਤੁਸੀਂ ਉਹ ਪ੍ਰੋਪਰ ਐਨ ਰਲਾ ਕੇ TMR, ਤਾਂ ਹੀ ਤਾਂ ਵੱਡੇ ਵੱਡੇ ਫਾਰਮਾਂ 'ਚ TMR ਕਾਹਤੋਂ ਨੇ, ਕਿਉਂਕਿ ਉਹਨਾਂ ਨੇ ਸਾਈਲੇਜ, ਤੂੜੀ, ਫੀਡ ਵਗੈਰਾ, ਪਾਊਡਰ ਪੂਡਰ ਵਗੈਰਾ ਸਾਰੇ ਮਿਕਸ ਕਰ ਦਿੰਦੇ ਨੇ, ਜਿਹਦੇ ਨਾਲ ਵੀ ਖਾਣ 'ਚ ਵੀ ਦਿੱਕਤ ਨਹੀਂ ਆਉਂਦੀ ਪਸ਼ੂ ਨੂੰ, ਹਜਮ ਵੀ ਛੇਤੀ ਹੁੰਦਾ ਤੇ ਫੈਂਟ SNF ਵੀ ਜ਼ਿਆਦਾ ਵਧੀਆ ਰਹਿੰਦੀ ਆ। ਤੂੜੀ ਆ ਜਿਹੜੀ ਜਿਵੇਂ ਜ਼ਿਆਦਾ ਮਾਤਰਾ 'ਚ ਤਾਂ ਪ੍ਰੋਬਲਮ ਦਿੰਦੀ ਆ। ਜੇ ਹੁਣ ਮੰਨ ਲਓ ਕਿਸੇ ਪਸ਼ੂ ਨੂੰ ਆਪਾਂ ਵੱਧ ਮਾਤਰਾ 'ਚ ਤੂੜੀ ਦੇਤੀ, ਤੂੜੀ ਇਕੱਲਾ ਫਾਈਬਰ ਦਾ ਸੋਰਸ ਆ, ਉਹਨੇ ਪਸ਼ੂ ਦੀ ਡਿੱਕੀ ਕਰ ਦੇਣੀ ਆ, ਜਿਵੇਂ ਆਪਾਂ ਉਹਨੇ ਕਹਿਣਾ ਫੁੱਲ ਕਰ ਦੇਣਾ ਗਾਂ ਨੂੰ, ਤੇ ਉਹਨੂੰ ਹੋਰ ਜਿਹੜੇ ਨਿਊਟਰੀਐਂਟਸ ਮਿਲਣੇ ਨੇ, ਚਾਹੇ ਸਾਈਲੇਜ ਤੋਂ ਲੈ ਲਓ, ਫੀਡ ਤੋਂ ਲੈ ਲਓ, ਹਰੇ ਤੋਂ ਲਾ ਲਓ, ਫਿਰ ਉਹ ਨਹੀਂ ਮਿਲਦੇ ਹੈਗੇ ਉਹਨੂੰ। ਤੇ ਆਪਾਂ ਗੱਲ ਕਰਦੇ ਸੀਗੇ ਵੀ ਕਿੰਨੀ ਮਾਤਰਾ 'ਚ ਇੱਕ ਗਾਂ ਨੂੰ। ਵੀਰੇ, ਜੇ ਤਾਂ ਤੁਹਾਡੇ ਕੋਲ ਹਰੇ ਪੱਠੇ ਨੇ, ਹਰਾ ਚਾਰਾ ਕੋਈ ਵੀ, ਠੀਕ ਆ ਨਾ, ਤੇ ਤਾਂ ਤੁਸੀਂ 4 ਤੋਂ 5 ਕਿਲੋ ਤੂੜੀ ਆ ਜਿਹੜੀ ਉਹ ਬਹੁਤ ਹੁੰਦੀ ਆ ਆਪਣੇ ਪਸ਼ੂ ਨੂੰ, ਉਹ ਵੀ ਰਲਾ ਕੇ ਪਾਉਂਦੇ ਹੋ ਜੇ, ਠੀਕ ਆ ਨਾ। ਜ਼ਿਆਦਾਤਰ ਆਪਾਂ ਦੇਖਦੇ ਹੀ ਆ ਇਹ ਸੁੱਕਾ ਮਾਦਾ ਜ਼ਿਆਦਾ ਹੁੰਦਾ ਤੂੜੀ ਵੀ, ਜਿਵੇਂ ਸਿਆਣੇ ਕਹਿੰਦੇ ਨੇ ਭਾਈ ਬਰਸੀਮ ਪਹਿਲੀ ਵਾਢ ਆ, ਇਹ 'ਚ ਪਾਣੀ ਜ਼ਿਆਦੇ ਆ, ਜਾਂ ਜਮੀ 'ਚ ਪਹਿਲੀ ਵਾਢ ਪਾਣੀ ਜ਼ਿਆਦੇ ਆ, ਵੀ ਇਹ 'ਚ ਤੂੜੀ ਆ ਜਿਹੜੀ ਜ਼ਿਆਦਾ ਮਿਲਾ ਲਓ, ਵੀ ਜ਼ਿਆਦਾ ਪਾ ਲਓ। ਜਾਂ ਕਈ ਵਾਰ ਆਪਣੇ ਪਸ਼ੂ ਨੂੰ ਮੋਕ ਲੱਗ ਜਾਂਦੀ ਆ, ਆਪਾਂ ਤਾਂ ਵੀ ਕਹਿ ਦਿੰਦੇ ਆ, ਕਿਉਂਕਿ ਇਹ ਫਾਈਬਰ ਦਾ ਸੋਰਸ ਆ, ਜਿੰਨਾ ਵੀ ਫਾਈਬਰ ਜ਼ਿਆਦਾ ਹੋਣ ਕਰਕੇ ਵੀ ਪਸ਼ੂ ਆ ਜਿਹੜਾ ਮੋਕ ਨਹੀਂ ਮਾਰਦਾ। ਤਾਂ ਤੁਹਾਡੇ ਕੋਲ ਹਰਾ ਚਾਰਾ ਫਿਰ 4-5 ਕਿਲੋ ਤੂੜੀ ਵੀ ਬਹੁਤ ਆ। ਜੇ ਪਰ ਤੁਹਾਡੇ ਕੋਲ ਸਾਈਲੇਜ ਆ, ਸਾਈਲੇਜ ਦੇ ਫਾਇਦੇ ਬਹੁਤ ਨੇ ਵੀਰੇ। ਜਿਨ੍ਹਾਂ ਦਾ ਚਲੋ ਨਵਾਂ ਕੰਮ ਸਟਾਰਟ ਆ, ਹੌਲੀ ਹੌਲੀ ਯਾਨੀ ਕਿ ਤੁਸੀਂ ਲੈ ਲਓ ਵੀ ਜੇ ਤੁਸੀਂ ਕੰਮ ਸਟਾਰਟ ਕਰ ਰਹੇ ਹੋ ਤਾਂ ਕੋਈ ਚੱਕਰ ਨਹੀਂ, ਕਿਉਂਕਿ ਜਿਉਂ-ਜਿਉਂ ਤੁਸੀਂ ਅੱਗੇ ਵਧੀ ਜਾਣਾ ਤਾਂ ਤੁਹਾਨੂੰ ਸਾਈਲੇਜ ਪਾਉਣਾ ਹੀ ਪੈਣਾ। ਸ਼ੁਰੂਆਤ 'ਚ ਚੱਲ ਤੁਸੀਂ ਸਿੱਖਦੇ ਹੋ, ਕਰਦੇ ਹੋ, ਜਿਵੇਂ ਆਪਣਾ ਵੀ ਕੰਮ ਸਟਾਰਟਿੰਗ ਸੀ, ਪੈਸੇ ਘੱਟ ਹੋਣ ਚਾਹੇ ਕਿਸੇ ਕੋਲ, ਕਿਉਂਕਿ ਸਾਈਲੇਜ ਪਾਉਣ ਵਾਸਤੇ ਵੀ ਕੋਲ ਪੈਸੇ ਚਾਹੀਦੇ ਨੇ, ਠੀਕ ਆ ਨਾ। ਮੱਕੀ ਜੇ ਆਪਾਂ ਨੇ ਮੁੱਲ ਵੀ ਲੈਣੀ ਆ ਜਾਂ ਤੁਸੀਂ ਬੀਜਣੀ ਆ, ਪੈਸੇ ਕੋਲ ਚਾਹੀਦੇ ਆ। ਚੱਲ ਸ਼ੁਰੂਆਤ 'ਚ ਬੰਦਾ ਕਹਿ ਦਿੰਦਾ ਵੀ ਕੋਈ ਨਾ, ਵੀ ਇੱਧਰ ਪਹਿਲਾਂ ਪਸ਼ੂਆਂ 'ਚ ਐਕਸਪੀਰੀਅੰਸ ਕਰਦੇ ਆ, ਕਿਉਂਕਿ ਜਿਉਂ-ਜਿਉਂ ਆਪਾਂ ਪਸ਼ੂਆਂ ਦਾ ਕੰਮ ਕਰੀ ਜਾਂਦੇ ਹਾਂ, ਆਪਾਂ ਨੂੰ ਰੋਜ਼ ਕੋਈ ਨਾ ਕੋਈ ਗੱਲ ਆ ਜਿਹੜੀ ਉਹ ਸਿੱਖਣ ਨੂੰ ਮਿਲੀ ਜਾਂਦੀ ਆ, ਠੀਕ ਆ ਨਾ। ਤੁਸੀਂ ਅੱਗੇ ਵਧੀਆ ਬਰੀਡ ਤਿਆਰ ਕਰਦੇ ਹੋ ਘਰ ਦੀ, ਕਿਉਂਕਿ ਪਸ਼ੂ ਯਾਰ ਗਾਵਾਂ ਨੇ ਜਿਹੜੀਆਂ, ਇਹਨਾਂ ਨੇ ਸਾਈਲੇਜ ਤੇ ਹੀ ਦੁੱਧ ਦੇਣਾ। ਜਿਹੜੀਆਂ ਵੱਡੀਆਂ ਗਾਵਾਂ ਫਾਰਮ ਵਾਲੀਆਂ, ਮੈਂ ਬਹੁਤ ਇਹੋ ਜਿਹੇ ਫਾਰਮਾਂ ਤੇ ਵੀ ਗਿਆ ਵੀ ਜਿਹੜੇ ਕਹਿੰਦੇ ਨੇ ਸਾਡੇ ਕੋਲ ਕਈ ਵਾਰ ਪਹਿਲਾਂ ਜਦ ਸ਼ੁਰੂਆਤ 'ਚ ਅਚਾਰ ਮੁੱਕ ਜਾਂਦਾ ਸੀਗਾ ਤੇ ਰਿੰਗੀ ਹੋ ਜਾਂਦੀਆਂ ਸੀਗੀਆਂ, ਹਰੇ ਨਾਲ ਨਾਲ ਤਾਂ ਲਿੱਸੀਆਂ ਹੁੰਦੀਆਂ ਸੀ, ਦੁੱਧ ਤਾਂ ਘਟਣਾ ਹੀ ਘਟਣਾ, ਵੀ ਫੇਰ ਸਾਨੂੰ ਮੁੱਲ ਲਿਆਉਣਾ ਪੈਂਦਾ ਸੀ। ਜੇ ਜਿਹੜੇ ਵੀਰ ਵੀ ਹੁਣ ਸ਼ੁਰੂਆਤ 'ਚ ਕੰਮ ਕਰਨਾ, ਚਲੋ ਸ਼ੁਰੂਆਤ 'ਚ ਸਾਲ 6 ਮਹੀਨੇ ਨਹੀਂ ਪਿਆ ਕੋਈ ਚੱਕਰ ਨਹੀਂ, ਜਿਉਂ-ਜਿਉਂ ਤੁਸੀਂ ਅੱਗੇ ਵਧੀ ਜਾਂਦੇ ਹੋ, ਅਚਾਰ ਤਾਂ ਇੱਕ ਤੁਸੀਂ ਲਾ ਲਓ dairyfarm ਦੀ ਰੀੜ੍ਹ ਦੀ ਹੱਡੀ ਆ। ਇਹ ਤੋਂ ਪਾਏ ਬਿਨਾਂ ਜੇ ਤਾਂ ਅਸੀਂ ਆਹੀ 15-20 ਕਿੱਲੋ, 25 ਕਿੱਲੋ ਤੱਕ ਰਹਿਣਾ, ਫੇਰ ਅਚਾਰ ਨਹੀਂ ਪਾਉਣਾ। ਜਦੋਂ ਅਸੀਂ 25 ਤੋਂ ਉੱਤੇ ਵਾਲੀ ਬਰੀਡ ਜਾਂਦੇ ਆ, 30, 40, 45, 50 ਤੱਕ, ਉਹਨਾਂ ਦਾ ਡਰਾਈ ਮੈਟਰ ਸਾਈਲੇਜ ਨੇ ਹੀ ਪੂਰਾ ਕਰਨਾ, ਹਰਾ ਚਾਰਾ ਉਹਨਾਂ ਲਈ ਨਹੀਂ ਹੈਗਾ। 20-25 ਕਿੱਲੋ ਤੱਕ, 27-28 ਕਿੱਲੋ ਤੱਕ ਕੋਈ ਚੱਕਰ ਨਹੀਂ, ਹਰੇ ਚਾਰੇ ਨਾਲ ਵੀ ਕੰਮ ਚੱਲੀ ਜਾਂਦਾ। ਮੈਂ ਸਾਈਲੇਜ ਨਾਲ ਇਹ ਵੀ ਹੁੰਦਾ, ਜਿਵੇਂ ਹੁਣ ਆਪਾਂ ਨੇ ਗੱਲ ਕਰੀ ਸੀ ਵੀ ਇੱਕ ਪਸ਼ੂ ਨੂੰ ਜੇ ਤੁਹਾਡੇ ਕੋਲ ਹਰਾ ਚਾਰਾ ਤਾਂ 5 ਕਿੱਲੋ ਤੂੜੀ ਪਾ ਦਿਓ ਪੂਰੀ ਦਿਹਾੜੀ ਦੀ, ਠੀਕ ਆ ਨਾ। ਤੇ ਜੇ ਤੁਹਾਡੇ ਕੋਲ ਅਚਾਰ ਆ ਤਾਂ 3 ਕਿੱਲੋ, 3, 3.5 ਕਿੱਲੋ ਹੀ ਤੂੜੀ ਪੈਣੀ ਆ, 1.5 ਕਿੱਲੋ ਤੂੜੀ ਦੇ ਪੈਸੇ ਉਹ ਵੀ ਤੁਹਾਡੇ ਬਚਣੇ ਨੇ। ਜੇ ਤੁਹਾਡੇ ਕੋਲ 10 ਪਸ਼ੂ ਨੇ, ਜੇ ਇੱਕ ਪਸ਼ੂ ਦਾ ਮੰਨ ਲਓ ਤੁਸੀਂ ਵੱਧ ਨਾ ਲਾ ਕੇ ਚਲੋ 1 ਕਿੱਲੋ ਫੀਡ ਬਚ ਗਈ, 10 ਕਿੱਲੋ ਫੀਡ ਦਿਹਾੜੀ ਦੀ ਬਚ ਗਈ ਨਾ, ਸੌਰੀ, ਤੂੜੀ।
10 ਕਿਲੋ ਬਚ ਗਈ ਤੇ 10 ਦਿਨਾਂ ਦੀ ਕਿੰਨੀ ਹੋ ਗਈ? 1 ਕੁਆਂਟਲ ਹੋ ਗਈ, 3 ਕੁਆਂਟਲ ਹੋ ਗਈ ਮਹੀਨੇ ਦੀ। ਉਹ ਵੀ ਪੈਸੇ ਆਪਣੇ ਆ ਜਿਹੜੇ ਬਚਣੇ ਨੇ, ਠੀਕ ਆ। ਸਾਈਲੇਜ ਨਾਲ ਯਾਨੀ ਕਿ ਫਰਕ ਬਹੁਤ ਪੈਂਦਾ, ਕਿਉਂਕਿ ਤੁਸੀਂ ਦੇਖ ਲਓ ਵੀ ਜਿਵੇਂ ਹੁਣ ਮੰਨ ਲਓ 25 ਕਿਲੋ ਵਾਲੀ ਗਾਂ, ਠੀਕ ਆ, 10-11 ਕਿਲੋ ਫੀਡ ਜਿੱਥੇ ਉਹਨੂੰ ਪੈਣੀ ਆ, ਤਾਂ ਉੱਥੇ 8 ਕਿਲੋ ਫੀਡ ਨਾਲੇ ਸਰ ਜਾਣਾ, ਜੇ ਤੁਹਾਡੇ ਕੋਲ ਚੰਗੀ ਕੁਆਲਿਟੀ ਦਾ ਸਾਈਲੇਜ ਆ। ਉਹ ਪੈਸੇ ਵੀ ਬਚਣਗੇ, ਤੂੜੀ ਵੀ 1.5 ਤੋਂ 2 ਕਿਲੋ ਘਟਣੀ ਆ, ਉਹ ਪੈਸੇ ਵੀ ਬਚਣਗੇ, ਠੀਕ ਆ ਨਾ। ਵੀ ਸਾਈਲੇਜ ਨਾਲ ਫਰਕ ਵੀ ਬਹੁਤ ਪੈਂਦਾ ਤੇ ਦੁੱਧ ਦਾ ਵੀ ਫਰਕ ਪੈਂਦਾ, ਪੈਸੇ ਵੀ ਆਪਣੇ ਬਚਦੇ ਨੇ। ਹਾਂ, ਇਹ ਹੁੰਦਾ ਵੀ ਸ਼ੁਰੂਆਤ ਜਦੋਂ ਕਰਨੀ ਆ ਅਸੀਂ ਸਾਈਲੇਜ ਪਾਉਣ ਵੇਲੇ, ਠੀਕ ਆ, ਉਦੋਂ ਥੋੜ੍ਹਾ ਜਿਹਾ ਔਖਾ ਹੁੰਦਾ। ਚੱਲ ਜਿਹੜੇ ਵੀਰਾਂ ਨੇ ਸਾਈਲੇਜ ਨਵਾਂ ਪਾਉਣਾ ਵੀ ਕਿਸੇ ਨੇ, ਜਿਹੜੇ ਪਹਿਲਾਂ ਸਾਈਲੇਜ ਪਾ ਰਹੇ ਨੇ, ਠੀਕ ਆ ਨਾ, ਕਿਵੇਂ ਪਾਉਣਾ, ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਉਹ ਚੀਜ਼ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਕਈ ਵੀਰ ਸ਼ੁਰੂਆਤ 'ਚ ਜਿਹੜੇ ਪਹਿਲੀ ਵਾਰ ਸਾਈਲੇਜ ਪਾਉਂਦੇ ਨੇ, ਅਚਾਰ ਪਾਉਂਦੇ ਆ, ਵੀ ਉਹ ਖਰਾਬ ਕਰ ਲੈਂਦੇ ਨੇ ਕੰਮ, ਵੀ ਵਧੀਆ ਕੁਆਲਿਟੀ ਨਹੀਂ ਬਣਦੀ ਹੈਗੀ। ਇਸ ਕਰਕੇ ਵੀ ਆਪਣਾ ਧਿਆਨ ਨਾਲ ਜਿਨ੍ਹਾਂ ਨੇ ਅਚਾਰ ਪਾਉਣਾ, ਪਹਿਲੀ ਵਾਰ ਪਾਉਣਾ, ਠੀਕ ਆ ਨਾ, ਕਿਸੇ ਤੋਂ ਪੁੱਛ ਕੇ, ਜਿਹੜਾ ਵੀਰ ਪਹਿਲਾਂ ਹੀ ਅਚਾਰ ਪਾ ਰਿਹਾ ਉਹਨੂੰ ਪੁੱਛ ਕੇ ਵੀ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਕਿਉਂ ਖਰਾਬ ਹੋ ਜਾਂਦਾ, ਕਿਵੇਂ ਸਹੀ ਰਹਿੰਦਾ, ਸਾਰਾ ਕੁਛ ਨਾ। ਮੇਨ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਵੀ 4 ਤੋਂ 5 ਕਿਲੋ ਤੂੜੀ ਬਹੁਤ ਹੁੰਦੀ ਆ ਇੱਕ ਪਸ਼ੂ ਨੂੰ, ਜੇ ਤੁਹਾਡੇ ਕੋਲ ਹਰਾ ਚਾਰਾ। ਜੇ ਤੁਹਾਡੇ ਕੋਲ ਅਚਾਰ ਆ, ਫਿਰ ਤਾਂ 3, 3.5 ਕਿਲੋ ਤੂੜੀ ਓ ਪੈਣੀ ਆ, ਕਿਉਂਕਿ ਤੂੜੀ 'ਚ ਇਕੱਲਾ ਡਰਾਈ ਮੈਟਰ ਤੇ ਫੀਡ, ਕਈ ਵਾਰ ਆਪਾਂ ਤੂੜੀ ਨਾਲੇ ਪਸ਼ੂ ਨੂੰ ਇੰਨਾ ਰਜਾ ਦਿੰਦੇ ਆ ਵੀ ਉਹਦੇ ਜਿਹੜੇ ਹੋਰ ਵਿਟਾਮਿਨ, ਮਿਨਰਲ, ਜੋ ਵੀ ਪ੍ਰੋਟੀਨ ਵਗੈਰਾ ਲੈਣੇ, ਐਨਰਜੀ ਲੈਣੀ ਹੁੰਦੀ ਆ, ਉਹ ਚੀਜ਼ਾਂ ਉਹ ਤੋਂ ਖਾ ਨਹੀਂ ਹੁੰਦੀਆਂ। ਤੂੜੀ ਵੀ ਜ਼ਰੂਰੀ ਆ, ਪਰ ਜ਼ਿਆਦਾ ਤੂੜੀ ਵੀ ਨਹੀਂ ਜ਼ਰੂਰੀ ਹੈਗੀ, ਠੀਕ ਆ ਨਾ, ਵੀ ਆਪਾਂ ਜ਼ਿਆਦਾ ਤੂੜੀ ਪਾ ਲਈਏ। ਬਸ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜਦੋਂ ਤੁਸੀਂ ਫੀਡ ਪਾਉਣੀ ਆ। ਆਪਾਂ ਨੂੰ ਕੱਲ੍ਹ ਵੀ ਇੱਕ ਵੀਰ ਦਾ ਮੈਸੇਜ ਆਇਆ ਸੀਗਾ, ਫੋਨ ਵੀ ਆਇਆ ਸੀਗਾ ਵੀ ਸਾਡੀ ਫੈਂਟ ਬਹੁਤ ਘੱਟ ਆਉਂਦੀ ਆ। ਉਹ ਇਹੀ ਕਾਰਨ ਹੁੰਦਾ, ਕਈ ਵਾਰ ਫੀਡ ਆਪਾਂ ਹਰਾ ਚਾਰਾ ਪਾਤਾ, ਉਹਦੇ ਉੱਤੇ ਹੀ ਫੀਡ ਸਿੱਟ ਦਿੰਦੇ ਆ। ਉਹ ਪਹਿਲਾਂ ਉੱਤੋਂ ਉੱਤੋਂ ਫੀਡ ਖਾ ਲੈਂਦੀ ਆ, ਫਿਰ ਹਰਾ। ਇਹਦੇ ਨਾਲ ਵੀ ਫੈਂਟ ਘੱਟ ਆਉਣ ਦੇ ਚਾਂਸ ਬਹੁਤ ਹੁੰਦੇ ਨੇ। ਤੁਸੀਂ ਕੋਈ ਵੀ ਫੀਡ ਵਰਤਦੇ ਹੋ, ਠੀਕ ਆ, ਕੁਛ ਵੀ ਕਰਦੇ ਹੋ, ਮਿਕਸ ਕਰੋ ਪੂਰਾ ਹਰੇ ਚਾਰੇ 'ਚ ਚਾਹੇ ਫੀਡ 'ਚ। ਜਦੋਂ ਤੂੜੀ ਵੀ ਉਹ ਕਰਨੀ ਆ ਤੁਸੀਂ, ਵੀ ਥੋੜ੍ਹਾ ਜਿਹਾ ਹਲਕਾ ਛਿੱਟਾ ਮਾਰ ਲਿਆ ਪਾਣੀ ਦਾ, ਸਲਾਬੀ ਕਰ ਲਈ, ਜ਼ਿਆਦਾ ਗਿੱਲੀ ਨਾ ਕਰਿਆ ਕਰੋ। ਜਦੋਂ ਆਪਾਂ ਤੂੜੀ ਜ਼ਿਆਦਾ ਗਿੱਲੀ ਕਰ ਲੈਂਦੇ ਆ, ਉਹ ਹੈਵੀ ਹੋ ਜਾਂਦਾ ਕੰਮ। ਕੀ ਜੀ ਸਲਾਬੀ ਕਰਕੇ ਵੀ ਸਾਰੇ ਤੂੜੀ ਦੇ ਐਨ ਪੱਚਰਿਆਂ ਨਾਲ ਫੀਡ ਆ ਜਿਹੜੀ ਉਹ ਚੰਬੜ ਜਾਵੇ, ਚੰਗੀ ਤਰ੍ਹਾਂ ਮਿਕਸ ਕਰਕੇ ਫੇਰ ਤੁਸੀਂ ਖਿਲਾਏਂਗੇ, ਨਾਲੇ ਪਸ਼ੂ ਖਾਊ ਵਧੀਆ ਤਰੀਕੇ ਨਾਲ, ਹਜਮ ਹੋਊ ਤੇ ਫੈਟ SNF 'ਚ ਵੀ ਫਰਕ ਪਊ, ਦੁੱਧ ਵੀ ਵਧੂਗਾ। ਲੈ ਆ ਜਦੋਂ ਆਪਾਂ ਨੇ ਇਹ ਧੰਦਾ ਕਰਨਾ ਹੀ ਕਰਨਾ, ਠੀਕ ਆ ਨਾ, ਹੋਰ ਕੋਈ ਕੰਮ ਕਰਨਾ ਨਹੀਂ, ਤਾਂ ਜੇ ਆਪਾਂ 3000, 3500 ਦਾ ਕੰਡਾ ਲੈ ਆਵਾਂਗੇ ਤਾਂ ਕੋਈ ਚੱਕਰ ਨਹੀਂ ਹੁੰਦਾ, ਠੀਕ ਆ ਨਾ। ਉਹੀ ਆਪਣੇ ਸਪੋਜ਼ ਕਰ ਲਓ ਤੁਸੀਂ ਬਿਨਾਂ ਤੋਲੇ ਇੱਕ ਪਸ਼ੂ ਨੂੰ ਫੀਡ, ਤੂੜੀ ਪਾ ਰਹੇ ਹੋ, ਸਪੋਜ਼ ਕਰ ਲਓ ਤੁਸੀਂ 6 ਕਿਲੋ ਪਾ ਰਹੇ ਹੋ, ਠੀਕ ਆ ਨਾ, ਤੁਹਾਡੇ ਕੋਲ 10 ਪਸ਼ੂ ਨੇ, ਕੰਡਾ ਤੁਸੀਂ ਲਿਆਂਦਾ 3000, 3500 ਦਾ, ਇੱਕ ਪਸ਼ੂ ਨੂੰ ਚਾਰ ਕਰਤੀ, ਇੱਕ ਦੀ 2 ਕਿੱਲੋ ਘਟ ਗਈ ਤੂੜੀ, ਠੀਕ ਆ ਨਾ? 20 ਕਿੱਲੋ ਤੂੜੀ ਤੁਹਾਡੀ ਦਿਹਾੜੀ ਦੀ ਘਟ ਗਈ। 20 ਕਿੱਲੋ ਤੂੜੀ ਦੇਖ ਲਓ ਤੁਸੀਂ, 4 ਰੁਪਈਏ ਕਿੱਲੋ ਵੀ ਲਾ ਲਓ, 4 ਜਾਂ 5, 8 5 40, 40 ਰੁਪਈਏ ਦੀ ਹੋ ਗਈ। 4 ਨੂੰ ਹੀ ਲਾ ਕੇ ਚੱਲੋ। ਸੌਰੀ, ਜੇ ਇੱਕ ਪਸ਼ੂ ਦੀ 2 ਕਿੱਲੋ ਘਟ ਗਈ, ਜੇ 10 ਪਸ਼ੂ ਨੇ 20 ਕਿੱਲੋ ਹੋ ਗਈ। 4 ਰੁਪਈਏ ਨੂੰ 4 ਦੂਣੀ 8, 80 ਰੁਪਈਏ ਦੀ ਹੋ ਗਈ, ਠੀਕ ਆ ਨਾ? 800 ਦੀ ਹੋ ਗਈ 10 ਦਿਨ ਦੀ, 2400 ਦੀ ਹੋ ਗਈ ਮਹੀਨੇ ਦੀ। ਇਹ ਵੀ ਫਰਕ ਪੈਂਦਾ, ਠੀਕ ਆ ਨਾ? ਕਿਉਂਕਿ ਇੱਕ ਇਹ ਫਰਕ ਪੈਂਦਾ, ਇੱਕ ਇਹ ਫਰਕ ਪੈਂਦਾ, ਮੰਨ ਲਓ ਸਾਲ ਬਾਅਦ ਆਪਾਂ ਨੇ ਤੂੜੀ ਆ ਜਿਹੜੀ ਚਾਹੇ ਬਣਵਾਉਣੀ ਆ ਚਾਹੇ ਲੈਣੀ ਆ, ਠੀਕ ਆ ਨਾ? ਚੱਲ ਊਂ ਵੀ ਤੂੜੀ ਮਿਲ ਜਾਂਦੀ ਆ, ਊਂ ਮਹਿੰਗੀ ਮਿਲਦੀ ਆ, ਜਦੋਂ ਆਪਾਂ ਸੀਜ਼ਨ ਆ ਜਾਂਦਾ ਫਿਰ ਤੂੜੀ ਥੋੜ੍ਹੀ ਜਿਹੀ ਸਸਤੀ ਹੋ ਜਾਂਦੀ ਆ। ਤੇ ਫਿਰ ਆਪਾਂ ਨੂੰ ਐਸਟੀਮੇਟ ਰਹਿੰਦਾ ਵੀ ਸਾਡੇ ਇੰਨੇ ਪਸ਼ੂ ਨੇ, ਇੰਨੀ ਅਸੀਂ ਤੂੜੀ ਲੈਣੀ ਆ। ਇਹ ਚੀਜ਼ ਦਾ ਵੀ ਬਹੁਤ ਫਰਕ ਪੈ ਜਾਂਦਾ। ਕਈ ਵਾਰ ਕਈਆਂ ਦੀ ਜਨਵਰੀ ਫਰਵਰੀ 'ਚ ਤੂੜੀ ਮੁੱਕ ਜਾਂਦੀ ਆ, ਠੀਕ ਆ ਨਾ? ਚੱਲ ਜਿਹਦੇ ਕੋਲ ਤਾਂ ਪੈਸੇ ਹੈਗੇ ਨੇ ਉਹਨੇ ਤਾਂ ਲੈ ਲੈਣੀ ਆ, ਜਿਹੜੇ ਚਲੋ ਆਪਣੇ ਵਰਗੇ ਹੁੰਦੇ ਨੇ ਵੀ ਐਸਟੀਮੇਟ ਲੱਗ ਜਾਂਦਾ ਚੰਗੀ ਤਰ੍ਹਾਂ, ਵੀ ਪਤਾ ਲੱਗਦਾ ਰਹਿੰਦਾ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਇਹੀ ਗੱਲ ਕਰਨੀ ਸੀ ਤੂੜੀ ਬਾਰੇ। ਤੇ ਚੈਨਲ ਨੂੰ ਆਪਣੇ ਨੂੰ ਕਰ ਲਓ subscribe ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਸਾਰੇ ਭਰਾ। ਰੋਜ਼ ਕੋਈ ਨਾ ਕੋਈ ਵੀਡੀਓ ਨੌਲੇਜ ਵਾਲੀ ਜਿੰਨੀ ਕੁ ਆਪਾਂ ਨੂੰ ਪਤਾ, ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹੁੰਦੇ ਆ, ਤਾਂ ਜੋ ਚਲੋ ਜਿਹੜੇ ਵੀਰ ਨਵੇਂ ਕੰਮ 'ਚ ਆਉਂਦੇ ਨੇ ਜਾਂ ਕਿਸੇ ਨੂੰ ਉਹ ਚੀਜ਼ ਬਾਰੇ ਨਹੀਂ ਪਤਾ ਹੁੰਦਾ ਤੇ ਉਹ ਵੀਰ ਨੂੰ ਪਤਾ ਲੱਗ ਜਾਂਦਾ, ਠੀਕ ਆ ਨਾ? ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ।